ਕਰਾਂਗੇ। ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ। ਵਰਹੰਸ ਮਹੱਲਾ ਘਰ ਪਹਿਲਾ ਘਰ ਦੂਜਾ ਵਿੱਚੋਂ ਇਹ ਜਿਹੜਾ ਹੈਗਾ ਰਾਗ ਵਡਹੰਸ ਗੁਰੂ ਨਾਨਕ ਦੇਵ ਜੀ ਦੇ ਵਿੱਚੋਂ ਲਿਆ ਗਿਆ ਹੈ। ਹੇ ਭੈਣ, ਸਾਵਣ ਦਾ ਮਹੀਨਾ ਆ ਗਿਆ ਹੈ। ਸਾਵਣ ਦੀਆਂ ਕਾਲੀਆਂ ਘਟਾਂ ਵੇਖ ਕੇ ਮੋਰਾਂ ਨੇ ਮਿੱਠੇ ਗੀਤ ਗਾਉਣੇ ਤੇ ਪੈਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਹੇ ਪ੍ਰਭੂ, ਤੇਰੀ ਇਹ ਸੋਹਣੀ ਕੁਦਰਤ ਮੈਂ ਜੀਵ ਇਸਤਰੀ ਵਾਸਤੇ ਮਾਨੋ ਕਟਾਰ ਹੈ, ਫਾਹੀ ਹੈ। ਇਸ ਨੇ ਮੈਨੂੰ ਤੇਰੇ ਦੀਦਾਰ ਦੀ ਪ੍ਰੇਮਣ ਨੂੰ ਮੋਹ ਲਿਆ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਸਾਵਣ ਜੋ ਕਿ ਪੰਜਾਬੀ ਕੈਲੰਡਰ ਦੇ ਅਕੋਰਡਿੰਗ ਪੰਜਵਾਂ ਮਹੀਨਾ ਹੈ, ਕੁਦਰਤ ਦੀ ਸੋਹਣੀ ਰਚਨਾ ਅਤੇ ਰੂਹਾਨੀ ਭਾਵਨਾਵਾਂ ਨਾਲ ਭਰਪੂਰ ਮਹੀਨਾ ਹੈ। ਇਸ ਮਹੀਨੇ ਵਿੱਚ ਮੀਂਹ ਪੈਂਦੇ ਹਨ, ਧਰਤੀ ਹਰੀ ਭਰੀ ਹੋ ਜਾਂਦੀ ਹੈ ਅਤੇ ਹਵਾ ਵਿੱਚ ਇੱਕ ਤਾਜ਼ਗੀ ਆ ਜਾਂਦੀ ਹੈ। ਸਾਵਣ ਦੀ ਸ਼ੁਰੂਆਤ ਦੇ ਨਾਲ ਹੀ ਕੁਦਰਤ ਨਵੀਂ ਜ਼ਿੰਦਗੀ ਲੈ ਆਉਂਦੀ ਹੈ। ਜਦੋਂ ਪਹਾੜਾਂ 'ਚੋਂ ਨਦੀਆਂ ਵਗਣ ਲੱਗਦੀਆਂ ਹਨ, ਖੇਤਾਂ ਵਿੱਚ ਹਰਿਆਵਲ ਛਾ ਜਾਂਦੀ ਹੈ ਅਤੇ ਪੰਛੀਆਂ ਦੇ ਗੀਤ ਗੂੰਜਣ ਲੱਗਦੇ ਹਨ, ਤਾਂ ਲੱਗਦਾ ਹੈ ਜਿਵੇਂ ਪ੍ਰਭੂ ਨੇ ਧਰਤੀ ਨੂੰ ਨਵੀਂ ਰੂਹ ਦਿੱਤੀ ਹੋਵੇ। ਇਸ ਮਹੀਨੇ ਦੇ ਵਿੱਚ ਸਭ ਦੇ ਦਿਲ ਖਿਲ ਜਾਂਦੇ ਹਨ, ਕਿਉਂਕਿ ਇਹ ਮੌਸਮ ਵਧੀਆ ਹੀ ਬਹੁਤ ਲੱਗਦਾ ਸਭ ਨੂੰ। ਖੀਰ ਪੂੜੇ ਵਗੈਰਾ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ ਫਿਰ ਆਪਾਂ ਮੌਸਮ ਨੂੰ ਦੇਖ ਕੇ ਵੀ ਮੀਂਹ ਆਉਣ ਵਾਲਾ ਹੈ ਤੇ ਚਲੋ ਖੀਰ ਪੂੜੇ ਹੀ ਬਣਾ ਲਈਏ, ਹੈ ਨਾ। ਤੋ ਸਾਵਣ ਦੇ ਮਹੀਨੇ ਨਾਲ ਬਹੁਤ ਸਾਰੇ ਜਿਹੜੇ ਤਿਉਹਾਰ ਵੀ ਨੇ, ਉਹ ਵੀ ਜੁੜੇ ਹੋਏ ਨੇ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਸਾਵਣੀ ਤੀਜ ਜਿਹੜਾ ਤਿਉਹਾਰ ਹੈ, ਇਹਦੇ ਵਿੱਚ ਮੇਨਲੀ ਜੁੜਿਆ ਹੋਇਆ ਸਾਵਣੀ ਤੀਜ, ਜਿਸ ਦਿਨ ਵਿਆਹੀਆਂ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਦੇ ਲਈ ਵਰਤ ਵਗੈਰਾ ਰੱਖਦੀਆਂ ਨੇ ਅਤੇ ਨਵੇਂ ਕੱਪੜੇ ਪਾਉਂਦੀਆਂ ਨੇ, ਮਹਿੰਦੀ ਲਗਵਾਉਂਦੀਆਂ ਨੇ, ਪੀਂਘਾਂ ਵਗੈਰਾ ਝੂਟਦੀਆਂ ਨੇ। ਤੋ ਦੂਜਾ ਜਿਹੜਾ ਇਹਦੇ ਵਿੱਚ ਤਿਉਹਾਰ ਆਉਂਦਾ ਹੈ, ਉਹ ਆਉਂਦਾ ਹੈ ਹਰਿਆਵਲੀ ਤਿਉਹਾਰ, ਜੋ ਕੁਦਰਤ ਦੀ ਹਰਿਆਵਲੀ ਨੂੰ ਦਰਸਾਉਂਦਾ ਹੈ। ਇਸ ਦਿਨ ਰੁੱਖ ਲਗਾਉਣ ਅਤੇ ਵਾਤਾਵਰਨ ਸੁਰੱਖਿਆ ਦਾ ਸੰਦੇਸ਼ ਦਿੱਤਾ ਜਾਂਦਾ ਹੈ। ਅਤੇ ਇਸ ਤੋਂ ਇਲਾਵਾ ਜਿਹੜਾ ਇਹਦੇ ਵਿੱਚ ਤਿਉਹਾਰ ਆਉਂਦਾ ਹੈ ਰੱਖੜੀ ਬੰਨ੍ਹਣ ਦਾ, ਜਿਹੜਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਹੁਣ ਆਉਣਾ ਹੈ। ਤੋ ਰੱਖੜੀ ਬੰਨ੍ਹਣ ਦਾ ਤਿਉਹਾਰ ਵੀ ਇਸੇ ਮੰਥ ਦੇ ਵਿੱਚ, ਸਾਵਣ ਦੇ ਮਹੀਨੇ ਦੇ ਵਿੱਚ ਆਉਂਦਾ ਹੈ, ਜਿਹੜਾ ਕਿ ਇੱਕ ਭੈਣ ਅਤੇ ਭਰਾ ਦੇ ਪਿਆਰ ਨੂੰ ਦਰਸਾਉਂਦਾ ਹੈ ਅਤੇ ਭੈਣਾਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਦੇ ਲਈ ਆਪਣੇ ਪੇਕੇ ਘਰ ਜਾਂਦੀਆਂ ਹਨ। ਇਸ ਤੋਂ ਬਾਅਦ ਇਸ ਦੇ ਵਿੱਚ ਜਿਹੜਾ ਤਿਉਹਾਰ ਆਉਂਦਾ ਹੈ, ਉਹ ਆਉਂਦਾ ਹੈ ਜਨਮ ਅਸ਼ਟਮੀ, ਜੋ ਕਿ ਕ੍ਰਿਸ਼ਨ ਜਨਮਾਸ਼ਟਮੀ ਨੂੰ ਸੰਬੰਧਿਤ ਹੈ। ਕ੍ਰਿਸ਼ਨ ਜੀ ਦਾ ਜਨਮ ਹੈ ਜਿਹੜਾ ਉਹ ਹੋਇਆ ਸੀ ਅਤੇ ਉਸ ਨੂੰ ਸਮਰਪਿਤ ਹੀ ਇਹ ਤਿਉਹਾਰ ਜਿਹੜਾ ਕ੍ਰਿਸ਼ਨ ਜਨਮਾਸ਼ਟਮੀ ਮਨਾਇਆ ਜਾਂਦਾ ਹੈ। ਅਤੇ ਇਸ ਤੋਂ ਇਲਾਵਾ ਇਸ ਮਹੀਨੇ ਦੇ ਵਿੱਚ ਇੱਕ ਮੇਨ ਫੇਮਸ ਜਿਹੜਾ ਹੈਗਾ ਆ, ਉਹ ਹੈਗਾ ਆ ਸੰਧਾਰਾ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਸਭ ਦਾ ਸੰਧਾਰਾ ਆਉਂਦਾ ਹੀ ਹੋਊਗਾ, ਹੈ ਨਾ, ਮੋਸਟਲੀ। ਇਹਦੇ ਵਿੱਚ ਸੰਧਾਰਾ ਹੈ ਜਿਹੜਾ ਉਹ ਦਿੱਤਾ ਜਾਂਦਾ ਹੈ। ਸੰਧਾਰਾ ਮਤਲਬ ਜਿਹੜਾ ਪੇਕਿਆਂ ਵੱਲੋਂ ਇੱਕ ਆਪਣੀ ਵਿਆਹੀ ਹੋਈ ਧੀ ਨੂੰ ਉਹਦੇ ਸਹੁਰੇ ਘਰ ਭੇਜਿਆ ਜਾਂਦਾ ਹੈ, ਜਿਹਦੇ ਵਿੱਚ ਕੱਪੜੇ ਲੱਤੇ ਵੀ ਹੁੰਦੇ ਨੇ।
ਤੇ ਜਿਹਦਾ ਜਿਵੇਂ ਮਤਲਬ ਜਿੰਨਾ ਕੁ ਸਰਦਾ, ਅਗਲਾ ਆਪਣੇ ਵੱਲੋਂ ਉਹਨਾਂ ਦੇ ਲਈ ਕਰਦਾ ਹੈ। ਜਿਵੇਂ ਕਿ ਇਹਦੇ ਵਿੱਚ ਔਰਤਾਂ ਨੂੰ ਉਹਨਾਂ ਦੇ ਪੇਕਿਆਂ ਵੱਲੋਂ ਭੇਜਿਆ ਜਾਂਦਾ ਹੈ, ਜਿਹੜਾ ਕਿ ਆਮ ਤੌਰ 'ਤੇ ਸਮਾਨ ਹੀ ਆ ਜਾਂਦਾ, ਜਿਵੇਂ ਸੂਟ ਆ ਜਾਂਦੇ ਨੇ, ਚੂੜੀਆਂ ਆ ਜਾਂਦੀਆਂ ਨੇ, ਮਹਿੰਦੀ ਆ ਜਾਂਦੀ ਆ, ਮਠਿਆਈਆਂ। ਬਟ ਮੇਨਲੀ ਇਹਦੇ ਵਿੱਚ ਜਿਹੜਾ ਦਿੱਤਾ ਜਾਂਦਾ ਹੈ ਸੰਧਾਰਾ, ਉਹ ਬਿਸਕਿਟਸ ਹੁੰਦੇ ਨੇ, ਜਿਹੜੇ ਕਿ ਆਪਾਂ ਆਟੇ ਵਗੈਰਾ ਦੇ ਬਿਸਕਿਟ ਬਣਵਾ ਲੈਂਦੇ ਹਾਂ, ਬਣਵਾ ਕੇ ਹੀ ਦਿੱਤੇ ਜਾਂਦੇ ਨੇ। ਤੋ ਸਾਵਣ ਸਾਨੂੰ ਸਿਖਾਉਂਦਾ ਹੈ, ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਸਾਵਣ ਹੈ, ਉਹ ਸਾਨੂੰ ਇਹ ਸਿਖਾਉਂਦਾ ਹੈ ਕਿ ਜ਼ਿੰਦਗੀ ਵਿੱਚ ਹਰ ਰੁੱਤ ਦੀ ਇੱਕ ਆਪਦੀ ਅਹਿਮੀਅਤ ਹੁੰਦੀ ਹੈ। ਜਿਵੇਂ ਕਿ ਮੀਂਹ ਹੈ ਜਿਹੜਾ ਮਿੱਟੀ ਨੂੰ ਤਾਜ਼ਗੀ ਦਿੰਦਾ ਹੈ, ਤਿਵੇਂ ਹੀ ਸਾਵਣ ਸਾਡੀ ਰੂਹ ਨੂੰ ਸ਼ਾਂਤੀ, ਪਿਆਰ ਅਤੇ ਭਗਤੀ ਨਾਲ ਭਰ ਦਿੰਦਾ ਹੈ। ਤੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੇਰੀ ਜਿਹੜੀ ਹੈਗੀ ਅੱਜ ਦੀ ਸੱਚ ਦੀ ਗੱਲ ਖਤਮ ਹੁੰਦੀ ਹੈ। ਤੋ ਹੁਣ ਆਪਾਂ